ਸਤਿ ਸ਼੍ਰੀ ਅਕਾਲ ਦੋਸਤੋ ਦੋਸਤੋ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ ਵਿੱਚ Punjabi Vloggar Simar ਵਿੱਚ। ਤਾਂ ਅਸੀਂ ਅੱਜ ਤੁਹਾਡੇ ਵਾਸਤੇ ਲੁਧਿਆਣੇ ਦੀ ਬਹੁਤ ਹੀ ਮਸ਼ਹੂਰ ਮਾਰਕੀਟ ਲੈ ਕੇ ਫੇਰ ਆ ਚੁੱਕੇ ਆ ਜੀ। ਲੋ ਜੀ, ਅੱਜ ਅਸੀਂ ਤੁਹਾਨੂੰ ਲੈ ਕੇ ਜਾ ਰਹੇ ਹਾਂ ਲੁਧਿਆਣੇ ਦੇ ਚੌੜਾ ਬਾਜ਼ਾਰ। ਅਗਰ ਤੁਸੀਂ ਲੁਧਿਆਣੇ ਆਏ ਹੋ, ਅਗਰ ਤੁਸੀਂ ਚੌੜਾ ਬਾਜ਼ਾਰ ਨਹੀਂ ਗਏ ਹੋ ਤਾਂ ਇਹ ਬਹੁਤ ਵੱਡੀ ਨਾਇਨਸਾਫੀ ਹੋਵੇਗੀ ਲੁਧਿਆਣੇ ਨਾਲ, ਕਿਉਂਕਿ ਚੌੜਾ ਬਾਜ਼ਾਰ ਇੰਨਾ ਜ਼ਿਆਦਾ ਸਸਤਾ ਬਾਜ਼ਾਰ ਹੈ ਲੁਧਿਆਣੇ ਦਾ ਕਿ ਹੋਰ ਤੁਹਾਨੂੰ ਕਿਤੇ ਵੀ ਇਹੋ ਜਿਹਾ ਸਮਾਨ ਨਹੀਂ ਮਿਲੇਗਾ। ਤੇ ਇੱਥੇ ਹਰ ਰੋਜ਼ ਇਸ ਬਾਜ਼ਾਰ ਵਿੱਚ ਐਵੇਂ ਲੱਗਦਾ ਹੈ ਜਿਸ ਤਰ੍ਹਾਂ ਮੇਲਾ ਲੱਗਿਆ ਹੁੰਦਾ, ਕਿਉਂਕਿ ਉਰੇ ਸੇਲਾਂ ਹਰ ਦਿਨ, ਹਰ ਨਵੀਆਂ ਵੈਰਾਈਟੀਆਂ ਉਰੇ ਲੱਗੀਆਂ ਹੀ ਰਹਿੰਦੀਆਂ ਨੇ। ਤੁਸੀਂ ਤੁਹਾਨੂੰ ਇਵੇਂ ਲੱਗ ਰਿਹਾ ਹੋਵੇਗਾ ਕਿ ਇਹ ਕੋਈ ਮੇਲਾ ਹੈ, ਮੇਲਾ ਨਹੀਂ ਹੈ ਜੀ, ਇਹ ਲੁਧਿਆਣੇ ਦਾ ਹੈ ਜੀ ਚੌੜਾ ਬਾਜ਼ਾਰ। ਬਿਲਕੁਲ ਰੇਲਵੇ ਸਟੇਸ਼ਨ ਦੇ ਨਾਲ ਘੰਟਾ ਘਰ ਮਾਰਕੀਟ ਹੈ, ਤਾਂ ਸਿੱਧਾ ਇੱਕ ਘੰਟਾ ਘਰ ਦੇ ਸਾਹਮਣੇ ਚੌੜਾ ਬਾਜ਼ਾਰ ਹੈ, ਜਿੱਥੇ ਕਿ ਇੰਨੀਆਂ ਜ਼ਿਆਦਾ ਵੈਰਾਈਟੀ ਹੈ ਕੱਪੜਿਆਂ ਦੀ, ਮਨਿਆਰੀਆਂ ਦੀ, ਜੁੱਤੀਆਂ ਦੀ, ਰਸੋਈ ਦੇ ਸਮਾਨ ਦੀ, ਡੈਕੋਰੇਟਿਵ ਆਈਟਮ ਦੀ, ਲੇਡੀ ਸੂਟਾਂ ਦੀ, ਜੈਂਟਸ ਕੋਟਾਂ ਦੀ, ਬਲੇਜ਼ਰਾਂ ਦੀ, ਜੈਕਟਾਂ ਦੀ, ਹੁੱਡੀਆਂ ਦੀ, ਲੋਅਰਾਂ ਦੀ, ਪਜਾਮਿਆਂ ਦੀ, ਸ਼ਰਾਰਿਆਂ ਦੀ, ਗਰਾਰਿਆਂ ਦੀ। ਬਹੁਤ ਜ਼ਿਆਦਾ ਮਾਰਕੀਟ ਹੈ ਇਹ ਤੇ ਬਹੁਤ ਮਸ਼ਹੂਰ ਮਾਰਕੀਟ ਆ। ਦੇਖੋ ਜੀ, ਲੇਡੀ ਸੂਟ ਇੱਕ ਤੇ ਇੱਕ ਟੰਗੇ ਵੇ ਵੰਨ ਸਵੰਨੇ। ਤੇ ਲੁਧਿਆਣੇ ਦਾ ਚੌੜਾ ਬਾਜ਼ਾਰ ਵੈਸੇ ਵੀ ਬਹੁਤ ਇਹ ਪੁਰਾਣਾ ਬਾਜ਼ਾਰ ਹੈ, ਇੱਥੇ ਬਹੁਤ ਜ਼ਿਆਦਾ ਚੀਪ ਪ੍ਰਾਈਜ਼ ਹੈ। ਇੱਥੇ ਮੀਨਸ ਕਹਿ ਲਓ ਇੱਕ ਤਰ੍ਹਾਂ ਨਾਲ ਦਿੱਲੀ ਦੀ ਜਿੱਦਾਂ ਮਾਰਕੀਟ ਹੋਈ, ਉਹੀ ਸਾਡਾ ਇੱਥੇ ਲੁਧਿਆਣੇ ਦਾ ਚੌੜਾ ਬਾਜ਼ਾਰ ਹੈ। ਤਾਂ ਦੇਖੋ ਜੀ, ਇੱਥੇ ਲੱਗੀ ਫੱਬੀ ਬਹੁਤ ਲਗਾਉਂਦੇ ਨੇ। ਅਗਰ ਤੁਸੀਂ ਰੇਟ ਘੱਟ ਕਰਾਉਣਾ ਚਾਹੋ ਤਾਂ ਇਹ ਕਰ ਵੀ ਸਕਦੇ ਨੇ, ਬਟ ਜਿਨ੍ਹਾਂ ਦਾ ਫਿਕਸ ਹੁੰਦਾ ਹੈ ਉਹਨਾਂ ਦਾ ਫਿਕਸ ਹੀ ਹੁੰਦਾ ਹੈ। ਤਾਂ ਇੱਥੇ ਆ ਦੇਖੋ ਜੀ, ਆਵਾਜ਼ਾਂ ਮਾਰ ਮਾਰ ਕੇ ਦੁਕਾਨਦਾਰਾਂ ਨੇ ਮੁੰਡੇ ਰੱਖੇ ਹੁੰਦੇ, ਅੱਗੇ ਆਓ ਜੀ ਆਓ, ਸਾਡੀ ਦੁਕਾਨ ਵਿੱਚੋਂ ਸਮਾਨ ਲੈ ਕੇ ਜਾਓ। ਕਿਉਂਕਿ ਚੌੜਾ ਬਾਜ਼ਾਰ ਜਿਹੜਾ ਆ ਹੈ ਨਾ, ਇੱਕ ਮੇਨ ਸੜਕ ਹੈ ਤੇ ਇਸ ਦੇ ਅੰਦਰੋਂ ਅੰਦਰ ਹੀ ਜਾ ਕੇ ਇੰਨੀਆਂ ਜ਼ਿਆਦਾ ਦੁਕਾਨਾਂ ਹੈ ਨਾ, ਜਿਸ ਤਰ੍ਹਾਂ ਮੰਨ ਲਓ ਆ ਕੋਈ ਮੁੰਡਾ ਆਵਾਜ਼ਾਂ ਲਗਾ ਰਿਹਾ ਏ ਕਿ ਆ ਜਾਓ ਜੀ, ਇਹਨਾਂ ਦੀਆਂ ਦੁਕਾਨਾਂ ਅੰਦਰ ਹੁੰਦੀਆਂ, ਜਾ ਕੇ ਥੋੜ੍ਹਾ ਜਿਹਾ ਇਹ ਗਲੀ ਦੇ ਅੰਦਰ ਲੈ ਜਾਂਦੇ ਤੇ ਉੱਥੇ ਇਹਨਾਂ ਦੀਆਂ ਦੁਕਾਨਾਂ ਹੁੰਦੀਆਂ, ਜੋ ਕਿ ਕੱਪੜਿਆਂ ਦਾ ਇੱਕ ਗੜ੍ਹ ਹੁੰਦਾ। ਤੇ ਆਹ ਦੇਖੋ ਜੀ, ਚੌੜੇ ਬਾਜ਼ਾਰ ਦੀਆਂ ਰੌਣਕਾਂ ਸ਼ੌਣਕਾਂ, ਪੂਰਾ ਮੇਲਾ ਇਸ ਤਰ੍ਹਾਂ ਲੱਗਿਆ ਹੈ ਜਿਸ ਤਰ੍ਹਾਂ ਪੂਰਾ ਮੀਨਸ ਕੋਈ ਮੇਲੇ ਦਾ ਸੀਨ ਹੋਵੇ, ਬਟ ਇਹ ਮੇਲੇ ਦਾ ਸੀਨ ਨਹੀਂ ਹੈ, ਇਹ ਹੈ ਜੀ ਲੁਧਿਆਣੇ ਦੇ ਚੌੜੇ ਬਾਜ਼ਾਰ ਦੇ ਲੋਕ। ਚੌੜੇ ਬਾਜ਼ਾਰ ਦੇ ਲੋਕ ਨਹੀਂ ਕਹਿ ਸਕਦੇ, ਜਿਹੜੇ ਆਲੇ ਦੁਆਲੇ ਦੇ ਲੋਕ ਹੈ ਉਹ ਹੋਣੇ ਇਹ, ਪਤਾ ਨਹੀਂ ਕਿੱਥੋਂ ਆ ਜਾਂਦੀ ਐਨੀ ਦੁਨੀਆ ਰੋਜ਼ ਸਮਾਨ ਖਰੀਦਣਾ। ਦੇਖੋ ਮੈਟ ਜਿਹੜੇ ਤੁਸੀਂ ਦੇਖ ਰਹੇ ਹੋ, ਸੌ ਦੇ ਚਾਰ ਦੇ ਰਹੇ ਸੀ, ਬਟ ਇਹ ਪੰਜ ਵੀ ਦੇ ਦਿੰਦੀ ਹੈ, ਜਿਹੜੇ ਮੈਟ ਹੁੰਦੇ ਡੋਰ ਮੈਟ। ਤਾਂ ਚਲੋ ਜੀ, ਹੁਣ ਅਸੀਂ ਚੱਲਦੇ ਹਾਂ ਅੱਗੇ, ਤੁਹਾਨੂੰ ਦਿਖਾਉਂਦੇ ਆ ਚੌੜੇ ਬਾਜ਼ਾਰ ਦੀਆਂ ਰੌਣਕਾਂ ਮੇਲਾ, ਤੁਹਾਨੂੰ ਇੱਥੇ ਦੇ ਰੇਟ ਦੱਸਦੇ ਆ। ਜਿਹੜੀਆਂ ਕੋਟੀਆਂ, ਜੈਂਟਸ ਕੋਟੀਆਂ ਦੋ ਦੋ ਢਾਈ ਢਾਈ ਸੌ ਰੁਪਏ ਨੂੰ ਦੇ ਰਹੇ ਸੀਗੇ, ਕਿਉਂਕਿ ਹੁਣ ਹੈ ਫਰਵਰੀ ਦਾ ਅੱਧਾ ਮਹੀਨਾ ਲੰਘ ਗਿਆ ਤੇ ਹੁਣ ਹੋ ਜਾਂਦਾ ਉਰੇ ਸੀਜ਼ਨ ਆਫ ਆਲਮੋਸਟ, ਤੇ ਇਸ ਕਰਕੇ ਸਰਦੀਆਂ ਦੀ ਵੈਰਾਈਟੀ ਬਹੁਤ ਜ਼ਿਆਦਾ ਘੱਟ ਜਾਂਦੇ ਇਹਨਾਂ ਦੇ ਰੇਟ। ਆ ਚੱਪਲਾਂ ਪੰਜਾਹ ਪੰਜਾਹ ਰੁਪਏ ਦੀਆਂ ਦੇ ਰਹੇ ਸੀਗੇ ਜੈਂਟਸ। ਤਾਂ ਦੇਖੋ ਜੀ, ਇਸ ਤਰ੍ਹਾਂ ਪੂਰੇ ਸੂਟ ਆ, ਜੀਨਾਂ ਵਗੈਰਾ ਸਾਰੀਆਂ ਡੇਢ ਸੌ, ਸੌ ਰੁਪਏ, ਦੋ ਸੌ ਰੁਪਏ ਇਸ ਤਰ੍ਹਾਂ। ਆ ਦੇਖੋ ਜੀ, ਡਮੀਆਂ ਦੇ ਕਿਸ ਤਰ੍ਹਾਂ ਵਧੀਆ ਵਧੀਆ ਸੂਟ ਪਾਏ ਹੋਏ ਨੇ ਤੇ ਬਹੁਤ ਜ਼ਿਆਦਾ ਇਹਨਾਂ ਦਾ ਇੱਥੇ ਘੱਟ ਪ੍ਰਾਈਸ ਹੁੰਦਾ, ਕਿਉਂਕਿ ਇਹ ਮਾਰਕੀਟ ਕੰਪੀਟੀਸ਼ਨ ਦੀ ਮਾਰਕੀਟ ਹੈ। ਇੱਥੇ ਇੰਨੀਆਂ ਜ਼ਿਆਦਾ ਦੁਕਾਨਾਂ ਏ, ਬਹੁਤ ਜ਼ਿਆਦਾ। ਪੂਰੀ ਮਾਰਕੀਟ ਵਿੱਚ ਦੁਕਾਨਾਂ ਵਿੱਚ ਇਸ ਤਰ੍ਹਾਂ ਰੌਣਕਾਂ ਲੱਗੀਆਂ ਹੁੰਦੀਆਂ ਨੇ ਤੇ ਦੁਕਾਨਦਾਰਾਂ ਨੂੰ ਇੱਦਾਂ ਹੁੰਦਾ ਕਿ ਅਸੀਂ ਆਹ ਵੀ ਵੇਚ ਦਈਏ, ਆਹ ਵੀ ਵੇਚ ਦਈਏ, ਤੇ ਲੋਕ ਖਰੀਦਦੇ ਵੀ ਬਹੁਤ ਜ਼ਿਆਦਾ ਏ। ਇੱਥੇ ਤੁਹਾਨੂੰ ਬੱਚਿਆਂ ਤੋਂ ਲੈ ਕੇ ਵੱਡੇ ਬਜ਼ੁਰਗਾਂ ਤੱਕ ਸਾਰਾ ਸਮਾਨ ਮਿਲੇਗਾ। ਦੇਖੋ ਜੀ, ਗਰਮ ਪਲਾਜ਼ੋ ਸੂਟ ਵੈਲਵਟ ਦਾ ਟੰਗਿਆ ਵਾ ਸਾਹਮਣੇ ਪੰਜ ਸੌ ਰੁਪਏ ਦਾ, ਤਾਂ ਕੋਈ ਤਿੰਨ ਸੌ, ਕੋਈ ਸਾਢੇ ਤਿੰਨ ਸੌ, ਇਸ ਤਰ੍ਹਾਂ ਹੈ ਰੈਡੀਮੇਡ ਸੂਟ, ਲੇਡੀਜ਼ ਸੂਟ। ਤਾਂ ਇਹ ਦੇਖੋ ਜੀ ਕਿਸ ਤਰ੍ਹਾਂ ਇਹਨਾਂ ਨੇ ਕਿੰਨਾ ਸੋਹਣਾ ਸੋਹਣਾ ਬਾਜ਼ਾਰ ਲੱਗ ਰਿਹਾ ਹੈ ਸਾਡਾ ਚੌੜਾ ਬਾਜ਼ਾਰ। ਤਾਂ ਇੱਥੇ ਰਸ਼ ਦੇਖੋ, ਅੱਜ ਸੰਡੇ ਸੀਗਾ ਤਾਂ ਇੱਥੇ ਦੇਖੋ ਰਸ਼। ਉਰੇ ਇਸੇ ਤਰ੍ਹਾਂ ਹੁੰਦਾ ਹੈ, ਪੂਰੇ ਸੱਤ ਦਿਨ ਪੂਰਾ ਰਸ਼ ਹੁੰਦਾ ਹੈ ਬਾਜ਼ਾਰ ਵਿੱਚ, ਪੂਰੀ ਮਾਰਕੀਟ ਵਿੱਚ ਰੌਣਕਾਂ ਲੱਗੀਆਂ ਹੁੰਦੀਆਂ ਨੇ। ਤਾਂ ਚਲੋ ਜੀ, ਵੀਡੀਓ ਵਿੱਚ ਤੁਸੀਂ ਬਣੇ ਰਹੋ। ਵੀਡੀਓ ਤੁਹਾਨੂੰ ਪਸੰਦ ਆਉਂਦੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ। ਅੱਗੇ ਜਿਹੜੇ ਮੀਨਸ ਪੰਜਾਬ ਵਿੱਚ ਸਾਡੇ ਭੈਣ ਭਰਾਵਾ ਬੈਠੇ ਨੇ, ਜਿਨ੍ਹਾਂ ਨੇ ਦੁਕਾਨਾਂ ਹੁੰਦੀਆਂ, ਉਹ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਨੇ ਜੀ ਕਿਹੜੀ ਦੁਕਾਨ ਕਿੱਥੇ ਹੈ ਜੀ, ਕਿਹੜਾ ਸਮਾਨ ਕਿਹੜੀ ਮਾਰਕੀਟ ਵਿੱਚ ਮਿਲਦਾ ਏ। ਅਸੀਂ ਤੁਹਾਨੂੰ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਦੱਸੀਏ ਕਿ ਕਿਹੜੀ ਮਾਰਕੀਟ ਵਿੱਚ ਲੁਧਿਆਣੇ ਦੀ ਕਿੱਥੇ ਸਮਾਨ ਮਿਲਦਾ ਏ, ਤਾਂ ਕਿ ਉਹਨਾਂ ਵਾਸਤੇ ਵੀ ਵੀਡੀਓ ਹੈਲਪਫੁਲ ਹੋ ਸਕੇ, ਕਿਉਂਕਿ ਲੁਧਿਆਣੇ ਵਿੱਚ ਬਹੁਤ ਸਾਰੇ ਬਾਜ਼ਾਰ ਹੋਲਸੇਲ ਦੇ ਬਾਜ਼ਾਰ ਨੇ ਤੇ ਇੱਥੇ ਪੰਜਾਬ ਤੋਂ ਤਾਂ ਦੁਕਾਨਦਾਰ ਆਉਂਦੇ ਹੀ ਨੇ ਇੱਥੇ ਸਮਾਨ ਖਰੀਦਣ, ਬਟ ਪੰਜਾਬ ਦੇ ਬਾਹਰੋਂ ਵੀ ਇੱਥੇ ਬਹੁਤ ਲੋਕ ਆਉਂਦੇ ਨੇ ਸਾਡੇ ਲੁਧਿਆਣੇ ਵਿੱਚ ਸਮਾਨ ਖਰੀਦਣ। ਤਾਂ ਸਾਡੀ ਇਹੀ ਕੋਸ਼ਿਸ਼ ਰਹਿੰਦੀ ਹੈ ਕਿ ਅਸੀਂ ਉਹਨਾਂ ਨੂੰ ਦੱਸ ਸਕੀਏ ਤੇ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਆ ਕਰੋ ਤੁਹਾਡੇ ਰਿਲੇਟਿਵਸ ਵਿੱਚ, ਤੁਹਾਡੇ ਯਾਰਾਂ ਦੋਸਤਾਂ ਵਿੱਚ। ਆ ਦੇਖੋ ਜੀ ਮਨਿਆਰੀ ਦੇ ਕਿਸ ਤਰ੍ਹਾਂ ਪੂਰੇ ਇਹਨਾਂ ਨੇ ਹੈਂਗਰ ਜੇ ਟੰਗੇ ਹੁੰਦੇ, ਇੰਨਾ ਘੱਟ ਪ੍ਰਾਈਜ਼। ਦੇਖੋ ਜੀ ਸ਼ਰਾਰੇ ਗਰਾਰੇ। ਤਾਂ ਵੀਡੀਓ ਤੁਹਾਨੂੰ ਪਸੰਦ ਆਉਂਦੀ ਤਾਂ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ ਭੈਣ ਨੂੰ, ਕਿਉਂਕਿ ਅਸੀਂ ਇੰਨੀ ਭੀੜ ਵਿੱਚ ਜਾ ਕੇ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਉਂਦੇ ਆ ਬਣਾ ਕੇ, ਤੇ ਇੱਥੇ ਫੋਨ ਖੋਹਣ ਦਾ ਵੀ ਬਹੁਤ ਜ਼ਿਆਦਾ ਡਰ ਰਹਿੰਦਾ। ਮੈਨੂੰ ਤਾਂ ਕੱਲ੍ਹ ਕਈਆਂ ਨੇ ਕਿਹਾ ਸੀਗਾ ਕਿ ਮੈਡਮ ਜੀ ਆਪਣਾ ਫੋਨ ਬਚਾ ਕੇ ਰੱਖੋ ਜੀ, ਇੱਥੇ ਅਮਲੀ ਚੋਰ ਵੀ ਬਹੁਤ ਹੁੰਦੇ, ਠੱਗ ਉਚੱਕੇ। ਤਾਂ ਇਹ ਦੇਖੋ ਜੀ ਸਾਡੇ ਚੌੜੇ ਬਾਜ਼ਾਰ ਦੀਆਂ ਰੌਣਕਾਂ, ਤੇ ਕਮੈਂਟਾਂ ਵਿੱਚ ਦੱਸਿਆ ਕਰੋ ਜੀ ਤੁਸੀਂ ਲੁਧਿਆਣੇ ਦਾ ਕਿਹੜਾ ਬਾਜ਼ਾਰ ਮੀਨਸ ਕਿਹੜਾ ਤੁਸੀਂ ਸਮਾਨ ਖਰੀਦਣਾ ਚਾਹੁੰਦੇ ਹੋ, ਅਸੀਂ ਤੁਹਾਨੂੰ ਉਸ ਮਾਰਕੀਟ ਬਾਰੇ ਦੱਸ ਦਿਆ ਕਰਾਂਗੇ ਜੀ। ਤਾਂ ਇਹ ਦੇਖੋ ਜੀ, ਹੁਣ ਦੇਖੋ ਸਾਡੇ ਚੌੜੇ ਬਾਜ਼ਾਰ ਦੀਆਂ ਰੌਣਕਾਂ। ਚਲੋ ਜੀ, ਹੁਣ ਤੁਹਾਨੂੰ ਅਸੀਂ ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਵੀਡੀਓ ਤੁਹਾਨੂੰ ਪਸੰਦ ਆਏ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਦੱਸਿਆ ਕਰੋ ਕਿ ਤੁਹਾਨੂੰ ਵੀਡੀਓ ਕਿਵੇਂ ਦੀ ਲੱਗਦੀ ਹੈ। ਆ ਦੇਖੋ ਜੀ, ਗਰਮ ਹੁੱਡੀਆਂ ਸਿਰਫ ਦੋ ਦੋ ਸੌ ਰੁਪਏ ਵਿੱਚ ਮਿਲਦੀਆਂ ਇਹ ਸਾਰੀਆਂ, ਜਿਹੜੀਆਂ ਅੱਜ ਕੱਲ੍ਹ ਭਾਲੂ ਜੇ ਵਾਲੀਆਂ ਚੱਲੀਆਂ ਹੁੰਦੀਆਂ, ਕਿਉਂਕਿ ਲੋਹੜੀ ਦੇ ਬਾਅਦ 'ਚੋਂ ਹੋ ਜਾਂਦਾ ਜੀ ਸੀਜ਼ਨ ਆਫ, ਇਸ ਕਰਕੇ ਸਾਰਾ ਸਮਾਨ ਹੀ ਸਸਤਾ ਹੋ ਜਾਂਦਾ।